ਪਾਰਟੀ ਜਿਹੜੀ ਇੱਕ ਸੋਚ ਨੂੰ ਲੈ ਕੇ ਖੜੀ ਆ, ਉੱਤੇ ਖੜੀ ਰਹੇਗੀ। ਸੋਚ ਕੀ ਆ? ਪੰਜਾਬ ਦੀ ਭਾਈਚਾਰਕ ਸਾਂਝ ਨੂੰ ਇਕੱਠੇ ਰੱਖਣਾ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨਾ, ਪੰਥ ਦੀ ਗੱਲ ਕਰਨਾ।
ਬਹੁਤ ਸਾਰੇ ਲੀਡਰ, ਤੁਹਾਡੇ ਆਪਣੇ ਲੀਡਰ, ਤੁਹਾਡੇ ਸੀਨੀਅਰ ਲੀਡਰ ਜਿਹੜੇ ਨੇ, ਉਹ ਸਿਰ ਜੋੜ ਕੇ ਬਹਿੰਦੇ ਆ ਕਿ ਸਿਧਾਂਤਾਂ ਤੋਂ ਪਾਰਟੀ ਭਟਕ ਚੁੱਕੀ ਹੈ।
ਕਿ ਪਾਰਟੀ ਸਿਧਾਂਤਾਂ ਰਾਹੀਂ ਨਹੀਂ ਭਟਕੀ, ਆਗੂ ਸਾਹਿਬਾਨ ਭਟਕ ਗਏ ਆਪਣੇ ਸਿਧਾਂਤਾਂ ਤੋਂ। ਕਿ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਆਰਐਸਐਸ ਦਖਲਅੰਦਾਜ਼ੀ ਕਰ ਰਹੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਅੱਜ ਵੀ ਅੰਦਰ ਕਮੇਟੀ 'ਚ ਕਿਹਾ, ਆਗੂ ਨੇ ਕਿਹਾ ਕਿ ਕਿ ਯਾਰ ਜੇ ਮੇਰੇ ਪਾਸੇ ਹੋਇਆ ਪਾਰਟੀ ਚੱਲਦੀ ਹੈ ਤਾਂ ਕਿਸੇ ਹੋਰ ਨੂੰ ਲਾ ਲਓ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਹੀਂ ਕਹਿੰਦੇ ਕਿ ਮੈਂ ਪ੍ਰਧਾਨ ਰਹਿਣਾ, ਮੈਂ ਪ੍ਰਧਾਨ ਰਹਿਣਾ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੇਰੇ ਨਾਲ ਨੇ ਔਰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਪਾਰਟੀ ਦੇ ਪ੍ਰਧਾਨ ਤੋਂ ਬਾਅਦ ਯੂਥ ਅਕਾਲੀ ਦਲ ਦੇ ਪ੍ਰਧਾਨ ਦੀ ਵੀ ਬਣਦੀ ਹੈ, ਖਾਸ ਤੌਰ ਤੇ ਇਹਨਾਂ ਹਾਲਾਤਾਂ ਦੇ ਵਿੱਚ। ਪ੍ਰਧਾਨ ਸਾਹਿਬ, ਕਿਵੇਂ ਚੱਲ ਰਹੀ ਹੈ ਕਾਰਗੁਜ਼ਾਰੀ ਔਰ ਮੀਟਿੰਗ ਦੇ ਵਿੱਚ ਅੱਜ ਖਾਸ ਤੌਰ ਤੇ ਦੱਸਣਾ ਚਾਹੋਗੇ ਕਿ ਕਿਹੜੇ-ਕਿਹੜੇ ਪੁਆਇੰਟ ਜਿਹੜੇ ਨੇ ਖਾਸ ਤੌਰ ਤੇ ਛੋਏ ਗਏ?
ਦੇਖੋ, ਮੀਟਿੰਗ ਤਾਂ ਸੀਗੀ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੀ, ਹਲਕਾ ਇੰਚਾਰਜ ਸਾਹਿਬਾਨਾਂ ਦੀ, ਸੀਨੀਅਰ ਆਗੂ ਦੀ ਮੀਟਿੰਗ ਸੀਗੀ ਤੇ ਮੀਟਿੰਗ ਦੇ ਵਿੱਚ ਜਿਹੜੇ ਅੱਜ ਪ੍ਰੈਸ ਨੋਟ ਜਾਰੀ ਹੋਇਆ, ਉਹਦੇ 'ਚ ਇਹ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਪਾਰਟੀ ਹੈ ਜਿਹੜੀ ਉਹ ਆਪਣੇ ਸਿਧਾਂਤਾਂ ਤੇ, ਆਪਣੇ ਏਜੰਡੇ ਤੇ ਤੇ ਮੁੱਦਿਆਂ ਤੇ ਲੜਾਈ ਲੜੇਗੀ। ਭਾਵੇਂ ਵੋਟਾਂ ਘੱਟ ਪਈਆਂ, ਵੱਧ ਪਈਆਂ, ਹਾਰਾਂ ਹੋ ਗਈਆਂ, ਕੋਈ ਸਮੱਸਿਆ ਨਹੀਂ, ਪਰ ਪਾਰਟੀ ਦਾ ਜਿਹੜਾ ਇੱਕ ਸਿਧਾਂਤ ਹੈ, ਪਾਰਟੀ ਜਿਹੜੀ ਇੱਕ ਸੋਚ ਨੂੰ ਲੈ ਕੇ ਖੜੀ ਹੈ, ਉਹ 'ਤੇ ਖੜੀ ਰਹੇਗੀ। ਸੋਚ ਕੀ ਆ? ਪੰਜਾਬ ਦੀ ਭਾਈਚਾਰਕ ਸਾਂਝ ਨੂੰ ਇਕੱਠੇ ਰੱਖਣਾ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਨਾ, ਪੰਥ ਦੀ ਗੱਲ ਕਰਨਾ ਤੇ ਪੰਜਾਬ ਦੇ ਪੰਜਾਬੀਅਤ ਦੀ ਮੁੱਦਿਆਂ ਨੂੰ ਅੱਗੇ ਲੈ ਕੇ ਰੱਖਣਾ, ਤੇ ਉਹ ਪਾਰਟੀ ਲੜਦੀ ਆਈ ਹੈ ਤੇ ਲੜਦੀ ਰਹੂਗੀ।
ਪਰ ਜਿਹੜੀ ਇੱਥੇ ਮੀਟਿੰਗ ਹੋਈ ਉਹ ਉਹ ਠੀਕ ਹੈ, ਪਾਰਟੀ ਦੇ ਵੱਲੋਂ ਕਾਲ ਕੀਤੀ ਗਈ। ਇੱਕ ਜਲੰਧਰ ਦੇ ਵਿੱਚ ਮੀਟਿੰਗ ਹੁੰਦੀ ਹੈ, ਜਲੰਧਰ ਦੇ ਵਿੱਚ ਬਹੁਤ ਸਾਰੇ ਲੀਡਰ, ਤੁਹਾਡੇ ਆਪਣੇ ਲੀਡਰ, ਤੁਹਾਡੇ ਸੀਨੀਅਰ ਲੀਡਰ ਜਿਹੜੇ ਨੇ, ਉਹ ਸਿਰ ਜੋੜ ਕੇ ਬਹਿੰਦੇ ਆ ਕਿ ਸਿਧਾਂਤਾਂ ਤੋਂ ਪਾਰਟੀ ਭਟਕ ਚੁੱਕੀ ਹੈ।
ਮੈਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਪਾਰਟੀ ਸਿਧਾਂਤਾਂ ਰਾਹੀਂ ਨਹੀਂ ਭਟਕੀ, ਆਗੂ ਸਾਹਿਬਾਨ ਭਟਕ ਗਏ ਆਪਣੇ ਸਿਧਾਂਤਾਂ ਤੋਂ। ਜਿਹੜੇ ਆਗੂ ਸਾਹਿਬਾਨ ਅੱਜ ਮੀਟਿੰਗਾਂ ਕਰਦੇ ਨੇ, ਮੈਂ ਸਿੱਧੇ ਰੂਪ ਦੇ ਵਿੱਚ ਕਹਿ ਰਿਹਾ ਕਿ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਆਰਐਸਐਸ ਦਖਲਅੰਦਾਜ਼ੀ ਕਰ ਰਹੀ ਆ, ਦਿੱਲੀ ਏਜੰਡਾ ਦਖਲ ਦਖਲਅੰਦਾਜ਼ੀ ਕਰ ਰਿਹਾ, ਦਿੱਲੀ ਦੀਆਂ ਪਾਰਟੀਆਂ ਏਜੰਸੀਆਂ ਦਖਲਅੰਦਾਜ਼ੀ ਕਰ ਰਹੀਆਂ ਨੇ। ਤੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਇਹਨਾਂ ਆਗੂ ਸਾਹਿਬਾਨਾਂ ਨੂੰ ਕਿ ਇੰਨੇ ਸਾਲ ਜਦੋਂ ਤੁਸੀਂ ਮੰਤਰੀ ਸੀ, ਜਦੋਂ ਤੁਸੀਂ ਐਮਐਲਏ ਸੀ, ਜਦੋਂ ਤੁਸੀਂ ਚੇਅਰਮੈਨ ਸੀ, ਜਦੋਂ ਤੁਸੀਂ ਇੰਨੇ ਇੰਨੇ ਰਾਜ ਭਾਗ ਭੋਗੇ, ਉਦੋਂ ਤਾਂ ਤੁਹਾਨੂੰ ਪਾਰਟੀ ਪ੍ਰਧਾਨ ਦੇ ਵਿੱਚ ਕੁਝ ਗਲਤ ਨਜ਼ਰ ਨਹੀਂ ਆਇਆ। ਅੱਜ ਜਦੋਂ ਪਾਰਟੀ ਇੱਕ ਹਾਰ ਜਾਂਦੀ ਆ ਤਾਂ ਤੁਹਾਨੂੰ ਬਹੁਤ ਕੁਝ ਦਿਖਣ ਲੱਗ ਜਾਂਦਾ। ਤੇ ਦੂਜਾ ਨੰਬਰ, ਉਹ ਕੀ ਕਹਿੰਦੇ ਨੇ ਕਿ ਪਾਰਟੀ ਪ੍ਰਧਾਨ ਲੀਡਰਸ਼ਿਪ ਬਦਲੋ, ਅਸਤੀਫਾ ਦੇਵੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜੇ ਪੰਜ ਸੌ ਅਹੁਦੇਦਾਰ ਨੇ, ਪੰਜ ਸੌ ਸੀਨੀਅਰ ਆਗੂ ਨੇ, ਮੈਂਬਰ ਵਰਕਿੰਗ ਕਮੇਟੀ ਨੇ ਜਾਂ ਡੈਲੀਗੇਟ ਨੇ, ਜੇ ਉਹਦੇ ਚੋਂ ਚਾਰ ਸੌ ਪਚਾਨਵੇਂ ਤਾਂ ਕਹਿ ਰਹੇ ਨੇ ਕਿ ਅਸਤੀਫਾ ਨਹੀਂ ਦੇਣਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਅੱਜ ਵੀ ਅੰਦਰ ਕਮੇਟੀ 'ਚ ਕਿਹਾ, ਆਗੂ ਨੇ ਕਿਹਾ ਕਿ ਕਿ ਯਾਰ ਜੇ ਮੇਰੇ ਪਾਸੇ ਹੋਇਆ ਪਾਰਟੀ ਚੱਲਦੀ ਹੈ ਤਾਂ ਕਿਸੇ ਹੋਰ ਨੂੰ ਲਾ ਲਓ। ਪਰ ਸਮੁ ਯਾਰ ਸਮੁੱਚੇ ਰੂਪ ਦੇ ਵਿੱਚ ਪਰ ਪਾਰਟੀ ਕਹਿ ਰਹੀ ਹੈ ਨਾ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਹੀਂ ਕਹਿੰਦੇ ਕਿ ਮੈਂ ਪ੍ਰਧਾਨ ਰਹਿਣਾ, ਮੈਂ ਪ੍ਰਧਾਨ ਰਹਿਣਾ।
ਇਹ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਖੁਦ ਕਿਹਾ।
ਪਹਿਲੀ ਗੱਲ ਤਾਂ ਇਹ ਜਿਹੜੀ ਆ ਇਹ ਚੀਜ਼ ਇਹ ਗਲਤ ਪੇਸ਼ ਕਰੀ ਜਾ ਰਹੀ ਆ। ਇਹ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਅਸੀਂ ਪ੍ਰਧਾਨ ਤੁਹਾਨੂੰ ਰੱਖਣਾ। ਹੁਣ ਜੇ ਪੰਜ ਸੌ ਚੋਂ ਪੰਜ ਬੰਦੇ ਕਹਿਣ ਕਿ ਅਸਤੀਫਾ ਦਿਓ, ਚਾਰ ਸੌ ਪਚਾਨਵੇਂ ਕਹਿਣ ਕਿ ਪ੍ਰਧਾਨ ਅਸੀਂ ਇਹਨੂੰ ਰੱਖਣਾ, ਕਿਹਨੂੰ ਮੰਨਣਾ ਚਾਹੀਦਾ?
ਪਰ ਅਹਿਮੀਅਤ ਉਹਨਾਂ ਪੰਜਾਂ ਲੀਡਰਾਂ ਦੀ ਹੈ ਅਕਾਲੀ ਦਲ ਦੇ ਵਿੱਚ ਕਿ ਨਹੀਂ? ਚੰਦੂ ਚੰਦੂ ਮਾਜਰਾ ਸਾਹਿਬ ਨੇ, ਉਹਨਾਂ ਦੇ ਵਿੱਚ ਮਲੂਕਾ ਸਾਹਿਬ ਬੈਠੇ ਆ, ਉਹਨਾਂ ਵਿੱਚ ਬੀਬੀ ਜਗੀਰ ਕੌਰ ਬੈਠੇ ਨੇ, ਤਮਾਮ ਵੱਡੇ ਲੀਡਰ ਜਿਹੜੇ ਆ ਇਸ ਵੇਲੇ ਇੱਕ ਫਰੇਮ ਦੇ ਵਿੱਚ ਨਜ਼ਰ ਆ ਰਹੇ।
ਯਾਰ ਅਹਿਮੀਅਤ ਯਾਰ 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 ਕਿਸੇ ਦੀ ਵੀ ਯਾਰ ਕੋਈ ਵੀ ਹੋਵੇ, ਕੋਈ ਵੀ ਸਤਿਕਾਰਯੋਗ ਆਗੂ ਸਾਹਿਬਾਨ ਹੋਵੇ, ਅਹਿਮੀਅਤ ਸਾਰਿਆਂ ਦੀ ਆ। ਜਦੋਂ ਤੱਕ ਪਾਰਟੀ ਦੇ ਵਿੱਚ ਨੇ ਸਾਰਿਆਂ ਦੀ ਅਹਿਮੀਅਤ ਆ। ਜਦੋਂ ਪਾਰਟੀ ਨੂੰ ਕੋਈ ਖੋਰਾ ਲਾਉਣ ਦੀ ਕੋਸ਼ਿਸ਼ ਕਰੇ, ਭਾਵੇਂ ਕੋਈ ਨੌਜਵਾਨ ਹੋਵੇ, ਭਾਵੇਂ ਕੋਈ ਸੀਨੀਅਰ ਹੋਵੇ, ਭਾਵੇਂ ਕੋਈ ਜੂਨੀਅਰ ਹੋਵੇ, ਕੋਈ ਹੋਵੇ, ਫਿਰ ਗੱਲ ਕੀ ਆ? ਫਿਰ ਗੱਲ ਮੁੱਦਿਆਂ ਦੀ ਹੋਣੀ ਆ, ਗੱਲ ਪਾਰਟੀ ਨੂੰ ਤੋੜਨ ਲਈ ਗੱਦਾਰੀ ਕਰਨ ਵਾਲਿਆਂ ਦੀ ਹੋਣੀ ਆ, ਦਿੱਲੀ ਦੇ ਅੱਗੇ ਲੰਬਾ ਪੈਣ ਦੀ ਹੋਣੀ ਆ। ਤੇ ਮੈਂ ਦੱਸਣਾ ਚਾਹੁੰਦਾ ਪੰਜਾਬ ਦੀ ਸੰਗਤ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਪੰਜਾਬੀਆਂ ਨੂੰ ਕਿ ਤੇ ਖਾਸ ਕਰਕੇ ਇਹਨਾਂ ਆਗੂਆਂ ਨੂੰ ਕਿ ਜੇ ਦਿੱਲੀ ਦੇ ਅੱਗੇ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਕਦੇ ਆਈ, ਦਿੱਲੀ ਦੇ ਅੱਗੇ ਕੋਢੇ ਹੋਣ ਵਾਲੇ ਵੀ ਬਹੁਤ ਨੇ, ਲੰਬੇ ਪੈਣ ਵਾਲੇ ਵੀ ਬਹੁਤ ਨੇ, ਦਿੱਲੀ ਦੇ ਏਜੰਡੇ ਤੇ ਚੱਲਣ ਵਾਲੇ ਵੀ ਬਹੁਤ ਨੇ, ਪਰ ਪੰਜਾਬ ਪੰਥ, ਪੰਜਾਬ ਤੇ ਪੰਜਾਬੀ ਦੇ ਨਾਲ ਖੜਨ ਵਾਲੇ, ਗੱਲ ਕਰਨ ਵਾਲੇ, ਝੰਡਾ ਲੈ ਕੇ ਚੱਲਣ ਵਾਲਿਆਂ ਦੀ ਵੀ ਕਦੇ ਕਮੀ ਨਹੀਂ ਆਉਣੀ। ਇਹ ਪੰਥ ਲਈ ਤੇ ਪੰਜਾਬ ਲਈ, ਸ਼੍ਰੋਮਣੀ ਅਕਾਲੀ ਦਲ ਲਈ ਖੜਨ ਵਾਲਿਆਂ ਦੀ, ਅੜਨ ਵਾਲਿਆਂ ਦੀ, ਲੜਨ ਵਾਲਿਆਂ ਦੀ, ਮਰਨ ਵਾਲਿਆਂ ਦੀ ਵੀ ਕਦੇ ਕਮੀ ਨਹੀਂ ਆਈ। ਜੇ ਗੱਦਾਰਾਂ ਦੀ ਕਦੇ ਕਮੀ ਨਹੀਂ ਆਈ। ਜੇ ਪਾਰਟੀਆਂ ਦੇ ਵਿੱਚ ਗੱਦਾਰ ਹੁੰਦੇ ਰਹੇ ਨੇ ਤਾਂ ਪਾਰਟੀਆਂ ਦੇ ਨਾਲ ਖੜਨ ਵਾਲੇ ਵੀ ਉਹਦੇ ਨਾਲ ਵੱਧੇ ਹੀ ਹੁੰਦੇ ਨੇ। ਸੋ ਇਤਿਹਾਸ ਦੱਸਦਾ, ਇਹ ਗੱਲ ਕੁਝ ਹੋਰ ਦਿਖਾਉਂਦੇ ਨੇ ਕਿ ਅਸੀਂ ਐਂ ਕਰਨ ਲੱਗੇ ਹਾਂ ਜੀ, ਅਸੀਂ ਉਹ ਕਰਨ ਲੱਗੇ ਹਾਂ ਜੀ, ਪਰ ਇਹ ਸਿੱਧੇ ਰੂਪ ਦੇ ਵਿੱਚ ਦਿੱਲੀ ਤੋਂ ਸਪਾਂਸਰ ਪ੍ਰੋਗਰਾਮ ਹੈ।
ਪਰ ਗੱਲ ਤਾਂ ਇਹ ਵੀ ਆ, ਗੱਲ ਤਾਂ ਗੱਲ ਤਾਂ ਇਹ
ਇਹ ਸਿੱਧੀ ਜਿਹੜੀ ਆ ਬੀ ਟੀਮ ਬਣ ਕੇ ਆ ਰਹੀ ਆ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਵੱਲੋਂ ਚੱਕਿਆ ਹੋਇਆ ਸਾਰਾ ਟੋਲਾ, ਉਹਨਾਂ ਨੇ ਸਾਰਿਆਂ ਨੇ ਸਪਾਂਸਰ ਕੀਤਾ ਪਾਰਟੀ ਨੇ, ਤੇ ਉਹਨੂੰ ਚੱਕ ਕੇ ਅੱਜ ਇਹ ਸਾਰੇ ਆਪਣਾ ਆਪਣਾ ਸਿਸਟਮ ਜਿਹਾ ਬਣਾ ਕੇ ਹੁਣ ਚੱਲੇ ਨੇ। ਪਰ ਮੈਂ ਸਮਝਦਾ ਕਿ ਇਹਨਾਂ ਆਗੂ ਸਾਹਿਬਾਨਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਪਾਰਟੀ ਨੇ ਤੁਹਾਨੂੰ ਆਗੂ ਬਣਾਇਆ, ਤੁਸੀਂ ਪਾਰਟੀ ਨਹੀਂ ਬਣਾਈ, ਪਾਰਟੀ ਆਗੂ ਬਣਾਉਂਦੀ ਹੈ। ਜੇ ਮੈਂ ਕਹਾਂ ਕਿ ਮੈਂ ਮੈਂ ਕੋਈ ਖੱਬੀ ਖਾਨ ਬਣ ਗਿਆ, ਨਹੀਂ, ਪਾਰਟੀ ਸਰਬਉੱਚ ਹੁੰਦੀ ਆ, ਪਾਰਟੀ ਮਾਂ ਹੁੰਦੀ ਆ। ਸੋ ਪਾਰਟੀ ਨਾਲ ਜਿਹੜਾ ਗੱਦਾਰੀ ਕਰਦਾ, ਮੈਂ ਸਮਝਦਾ ਉਹਨੂੰ ਕਦੇ ਸੰਗਤ ਵੀ ਮੂੰਹ ਨਹੀਂ ਲਾਉਂਦੀ।
ਉਹ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੁਝ ਨਵੇਂ ਐਲਾਨ ਤਾਂ ਕਰਾਂਗੇ ਹੀ, ਪਰ ਇੱਕ ਜ਼ਰੂਰ ਕਰਾਂਗੇ ਕਿ ਅਸੀਂ ਦਰਬਾਰ ਸਾਹਿਬ ਜਾਵਾਂਗੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦਿਆਂ ਜਿਸ ਤਰ੍ਹਾਂ ਦੇ ਵੀ ਗਲਤੀਆਂ ਪੰਥ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜੋ ਗਲਤੀਆਂ ਹੋਈਆਂ, ਜਿਨ੍ਹਾਂ ਨੂੰ ਅੱਜ ਤੱਕ ਦੁਹਰਾਇਆ ਤਾਂ ਗਿਆ ਪਰ ਉਹਨਾਂ ਨੂੰ ਵਿਚਾਰਿਆ ਕਦੇ ਨਹੀਂ ਗਿਆ, ਉਹਨਾਂ ਬਾਬਤ ਅਸੀਂ ਜਾ ਕੇ ਉੱਥੇ ਜਾ ਕੇ ਮੁਆਫੀ ਮੰਗਾਂਗੇ ਇੱਕ ਸਮੂਹ ਰੂਪ ਦੇ ਵਿੱਚ।
ਯਾਰ ਮੰਗਣੀ ਚਾਹੀਦੀ ਹੈ ਮਾਫੀ ਤਾਂ ਗੁਰੂ ਅੱਗੇ ਜਾ ਕੇ, ਪਰ ਰੋਜ਼ ਹੀ ਅਰਦਾਸ ਕਰਦੇ ਆ। ਗੁਰੂ ਦੇ ਅੱਗੇ ਅਰਦਾਸ ਕਰਨੀ ਕੋਈ ਮਾੜੀ ਗੱਲ ਨਹੀਂ, ਗੁਰੂ ਦੇ ਅੱਗੇ ਅਰਦਾਸ ਹਰੇਕ ਸਿੱਖ ਦਾ ਫਰਜ਼ ਬਣਦਾ, ਕਰਨੀ ਚਾਹੀਦੀ ਆ। ਗਲਤੀਆਂ ਦੀ ਮਾਫੀ ਮੰਗਣੀ ਚਾਹੀਦੀ ਆ। ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਮਾਫੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਵੀ ਮੰਗੀ ਸੀ, ਅਕਾਲ ਤਖਤ ਸਾਹਿਬ ਦੀ ਤਾਬਿਆਂ ਖੜ੍ਹ ਕੇ ਮੰਗੀ ਸੀ ਕਿ ਭਾਈ ਸਰਕਾਰਾਂ ਚੱਲਦਿਆਂ ਕਈ ਵਾਰੀ ਅਣਜਾਣਪਣੇ ਦੇ ਵਿੱਚ ਵੀ ਕੁਝ ਗਲਤੀਆਂ ਹੋ ਜਿਆ ਕਰਦੀਆਂ ਨੇ, ਰਾਜ ਭਾਗ ਚਲਾਉਂਦੇ ਆ ਕਿ ਕਈ ਵਾਰੀ ਭਾਵਨਾ ਨਹੀਂ ਹੁੰਦੀ, ਪਰ ਭਾਵਨਾ ਨਾ ਹੋਣ ਦੇ ਬਾਵਜੂਦ ਵੀ ਕਈ ਵਾਰੀ ਇਹੋ ਜਿਹੇ ਫੈਸਲੇ ਲਏ ਜਾਂਦੇ ਨੇ ਜਿਨ੍ਹਾਂ ਦਾ ਜਿਨ੍ਹਾਂ ਦਾ ਜਿਹੜਾ ਮੈਂ ਸਮਝਦਾ ਕਿ ਮਾਫੀ ਮੰਗਣੀ ਚਾਹੀਦੀ ਸਿੱਖ ਨੂੰ। ਤੇ ਪ੍ਰਧਾਨ ਸਾਹਿਬ ਨੇ ਬੜੇ ਖੁੱਲ੍ਹੇ ਦਿਲ ਨਾਲ ਬਾਦਲ ਸਾਹਿਬ ਦੇ ਭੋਗ ਤੇ ਮਾਫੀ ਮੰਗੀ ਸੰਗਤ ਤੋਂ ਕਿ ਜੇ ਭਾਈ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ। ਤੇ ਹੁਣ ਜੇ ਇਹ ਆਗੂ ਸਾਹਿਬਾਨ ਜਾਂਦੇ ਨੇ ਤਾਂ ਇਹਨਾਂ ਨੂੰ ਵੀ ਜਾਣਾ ਚਾਹੀਦਾ।
ਜਾਂ ਉੱਥੇ ਕੋਈ ਵੀ ਜਾ ਸਕਦਾ।
ਆਖਰੀ ਸਵਾਲ ਹੈ ਕਿ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਇੱਕ ਵੀਡੀਓ ਪਾਈ, ਉਸ ਦੇ ਵਿੱਚ ਸਿੱਧੇ ਤੌਰ ਤੇ ਤੁਹਾਨੂੰ ਪੁਆਇੰਟ ਆਊਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਇਧਰੋਂ ਉਧਰੋਂ ਲੋਕਾਂ ਦੀਆਂ ਆ ਰਹੀਆਂ ਨੇ, ਅਕਾਲੀ ਦਲ ਦੇ ਵਰਕਰਾਂ ਦੀਆਂ, ਉਹ ਯੂਥ ਅਕਾਲੀ ਦਲ ਦੇ ਪੇਜ ਤੇ ਪੈਂਦੀਆਂ, ਉਹ ਕਿਹਦੀ ਇਜਾਜ਼ਤ ਨਾਲ ਪੈਂਦੀਆਂ? ਉਹ ਕਹਿੰਦੇ ਮੈਂ ਇੱਕ ਨੂੰ ਤਾਂ ਡੈਫਾਮੇਸ਼ਨ ਦੇਣਾ ਹੀ ਦੇਣਾ, ਕਹਿੰਦੇ ਹੋ ਸਕਦਾ ਮੈਂ ਇੱਧਰ ਨੂੰ ਵੀ ਵਾਪਸ ਆਵਾਂ, ਤੇ ਕਹਿੰਦੇ ਵੀ ਮੈਨੂੰ ਸਰਬਜੀਤ ਸਿੰਘ ਝਿੰਜਰ ਦੱਸਣ ਕਿ ਉਹਨਾਂ ਦੀ ਇਜਾਜ਼ਤ ਨਾਲ ਪੈ ਰਹੀਆਂ ਜਾਂ ਪੰਜਾਬ ਪ੍ਰਧਾਨ ਦੀ ਇਜਾਜ਼ਤ ਦੇ ਨਾਲ ਪੈ ਰਹੀਆਂ, ਪਾਰਟੀ ਪ੍ਰਧਾਨ ਦੀ, ਇਹ ਸਾਰਾ ਕੁਝ ਚੱਲ ਕੀ ਰਿਹਾ?
ਬਰਾੜ ਯਾਰ ਗੱਲ ਕੀ ਪਤਾ ਇਹ ਬਰਾੜ ਸਾਹਿਬ ਨਹੀਂ ਪਾਤੀਆਂ ਹੁਣ। ਬਰਾੜ ਸਾਹਿਬ ਵੀ ਤਾਂ ਐਡਮਨ ਨੇ ਸਾਰੇ ਪੇਜਾਂ ਦੇ। ਇੱਥੇ ਕੋਈ ਇੱਕ ਬੰਦਾ ਥੋੜਾ ਐਡਮਨ ਆ, ਸਾਰਾ ਦਫ਼ਤਰ ਐਡਮਨ ਆ ਸਾਰੇ ਪੇਜਾਂ ਦਾ। ਸੋ ਪਰ ਮੈਂ ਕਹਿੰਦਾ ਕਿ ਜੇ ਉਹਨਾਂ ਨੇ ਕੋਈ ਗੱਲ ਇਹ ਨਹੀਂ ਕਿ ਵੀਡੀਓ ਕਿਹਨੇ ਪਾਈ ਕਿਹਨੇ ਨਹੀਂ ਪਾਈ, ਗੱਲ ਇਹ ਹੈ ਕਿ ਜੇ ਜੇ ਕਿਸੇ ਆਗੂ ਨੇ ਕੋਈ ਦੋਸ਼ ਲਾ ਤੇ ਉਹਦਾ ਜਵਾਬ ਉਹਨਾਂ ਨੂੰ ਨੋਟਿਸ ਕੱਢੇ, ਜਵਾਬ ਦੇਵੇ, ਅਗਲੇ ਆਪ ਹੀ ਜਵਾਬ ਦੇਣਗੇ। ਇਹ ਉਹਨਾਂ ਦਾ ਨਿੱਜੀ ਰੌਲਾ, ਕੋਈ ਮੇਰਾ ਇਹਦੇ 'ਚ ਕੋਈ ਦਖਲ, ਮੇਰਾ ਕੋਈ ਮਕਸਦ ਨਹੀਂ ਇਹਦੇ 'ਚ, ਮੇਰਾ ਕੋਈ ਮਤਲਬ ਨਹੀਂ। ਜੇ ਕੋਈ ਕਿਸੇ ਆਗੂ ਨੇ ਉਹਨਾਂ ਪਰ ਦੋਸ਼ ਲਾਏ ਨੇ ਤਾਂ ਉਹਨਾਂ ਨੂੰ ਉਹਦਾ ਜੋ ਜਵਾਬ ਵੀ ਦੇਣਾ ਚਾਹੀਦਾ ਤੇ ਉਹਨਾਂ ਨੂੰ ਉਹ ਖੁੱਲ੍ਹਾ ਖੁੱਲ੍ਹਾ ਅਧਿਕਾਰ ਹੈ, ਕੋਰਟ 'ਚ ਵੀ ਜਾ ਸਕਦੇ ਨੇ, ਸਾਰੀ ਕਾਰਵਾਈ ਕਰ ਸਕਦੇ ਨੇ ਆਪਣੀ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਝਿੰਜਰ ਸਾਹਿਬ, ਬਹੁਤ ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਸਰਬਜੀਤ ਸਿੰਘ ਝਿੰਜਰ ਸਿੱਧੇ ਤੌਰ ਤੇ ਕਹਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਵੀ ਬਾਕੀ ਲੀਡਰਾਂ ਨੇ ਵੀ ਇੱਕ ਸਾਂਝੀ ਸਟੇਟਮੈਂਟ ਦੇ ਰੂਪ ਦੇ ਵਿੱਚ ਲਿਆਂਦਾ ਕਿ ਜਿਹੜੇ ਲੀਡਰ ਜਲੰਧਰ ਦੇ ਵਿੱਚ ਜਾ ਕੇ ਮੀਟਿੰਗ ਕਰ ਰਹੇ ਨੇ, ਖਾਸ ਤੌਰ ਤੇ ਨਾਰਾਜ਼ ਲੀਡਰਾਂ ਦੀ ਗੱਲ ਅਸੀਂ ਕਰ ਰਹੇ ਹਾਂ, ਉਹ ਕਹਿ ਰਹੇ ਨੇ ਕਿ ਇਹ ਬੀਜੇਪੀ ਦੇ ਵੱਲੋਂ ਚਲਾਇਆ ਹੋਇਆ ਏਜੰਡਾ ਹੈ ਔਰ ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰਮਾਣ ਮਿਲਦਾ ਜਾਂ ਇਹ ਗੱਲ ਸਾਬਤ ਹੁੰਦੀ ਹੈ ਜਾਂ ਫਿਰ ਸਿੱਧੇ ਤੌਰ ਤੇ ਸਿਆਸੀ ਇੱਕ ਦਖਲਅੰਦਾਜ਼ੀ ਜਾਂ ਸਿਆਸੀ ਦੋਸ਼ ਬਣ ਕੇ ਰਹਿ ਜਾਂਦਾ, ਇਹ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।